ਕਿ ਸ਼ਰੇਆਮ ਰੋਡਾਂ ਦੇ ਉੱਤੇ, ਜਿਸ ਤਰ੍ਹਾਂ ਵੀਡੀਓ ਪਿੱਛੇ ਵਾਇਰਲ ਹੋਈ ਸੀ, ਉਹ ਬੋਲੀਆਂ ਪਾ ਰਹੇ ਸੀਗੇ, ਨੱਚਣ ਸਾਰੇ ਗੇ ਵਗੈਰਾ ਇਸ ਤਰ੍ਹਾਂ ਕਰਕੇ ਸੀਗੀ। ਤੇ ਉਹੀ ਜੇ ਇੱਥੇ ਪੰਜਾਬ 'ਚ ਹੋ ਗਿਆ ਤੇ ਕੀ ਪ੍ਰਭਾਵ ਪਏਗਾ ਉਹਦਾ?
ਪ੍ਰਭਾਵ ਤੇ ਪੈ ਹੀ ਰਿਹਾ ਵਾ, ਕਿਉਂਕਿ ਬੱਚਿਆਂ ਦੇ ਹੱਥਾਂ ਵਿੱਚ ਫੋਨ ਆ, ਹਨਾ, ਰੀਲਾਂ ਵੇਖਦੇ ਆ। ਚੱਲ ਜਿਹੜੀ ਦੌੜ ਆ ਨਾ, ਇਹ ਆ ਪੈਸੇ ਦੀ ਤੇ ਸਮਾਂ ਵਾ ਸੋਸ਼ਲ ਮੀਡੀਆ ਦਾ। ਹਰ ਇਨਸਾਨ ਚਾਹੁੰਦਾ ਵਾ ਕਿ ਮੈਂ ਰਾਤੋਂ ਰਾਤ ਸਟਾਰ ਬਣਾਂ, ਇਸ ਵਾਸਤੇ ਉਹ ਨਾ ਕੋਈ ਸ਼ਾਰਟਕਟ ਅਪਣਾਉਂਦਾ ਵਾ। ਤੇ ਕੁੜੀਆਂ ਜਿਹੜੀਆਂ ਵਾ, ਕੁੜੀਆਂ ਤੋਂ ਮੁੰਡੇ ਬਣੀ ਜਾ ਰਹੇ ਆ ਤੇ ਮੁੰਡਿਆਂ ਤੋਂ ਕੁੜੀਆਂ ਬਣੀ ਜਾ ਰਹੇ ਆ।
ਹਾਂਜੀ।
ਇਹ ਹੈ ਸਤਵਾਂ ਦਰਿਆ। ਮੇਨ ਚੀਜ਼ ਆ, ਆਪਾਂ ਇਤਿਹਾਸ ਭੁੱਲਦੇ ਜਾ ਰਹੇ ਹਾਂ। ਅਗਰ ਇਤਿਹਾਸ ਯਾਦ ਰਹੂਗਾ ਤੇ ਇਹ ਚੀਜ਼ਾਂ ਸਾਡੇ ਤੋਂ ਦੂਰ ਰਹਿਣਗੀਆਂ।
ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬ ਦੇ ਵਿੱਚ ਵੈਸੇ ਤਾਂ ਬਹੁਤ ਗੰਭੀਰ ਮੁੱਦੇ ਨੇ, ਬਹੁਤ ਵੱਡੇ ਮੁੱਦੇ ਨੇ, ਪਰ ਆਪਾਂ ਕੁਝ ਕੁ ਮੁੱਦਿਆਂ ਤੇ ਅੱਜ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਬਹੁਤ ਸੁਲਝੇ ਹੋਏ ਇਨਸਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਹ ਜਿਵੇਂ ਕਿ ਬੱਚੇ ਨਿੱਕੇ ਨੇ, ਇਹ ਕਿਉਂ ਵਿਗੜ ਰਹੇ ਨੇ ਅੱਜ ਕੱਲ੍ਹ ਦੇ? ਕਿਉਂਕਿ ਨਿੱਕੇ ਹੁੰਦਿਆਂ ਸਾਨੂੰ ਇੰਨਾ ਕੁਝ ਪਤਾ ਨਹੀਂ ਹੁੰਦਾ ਸੀ, ਅੱਜ ਕੱਲ੍ਹ ਦੇ ਬੱਚੇ ਦਾ ਨਿੱਕੇ ਨਿੱਕੇ ਨੂੰ ਹਰ ਇੱਕ ਚੀਜ਼ ਦਾ ਪਤਾ।
ਗੱਲ ਇਸ ਤਰ੍ਹਾਂ ਵਾ ਕਿ ਅੱਜ ਕੱਲ੍ਹ ਜਿਹੜੀ ਦੌੜ ਆ ਨਾ, ਇਹ ਆ ਪੈਸੇ ਦੀ ਤੇ ਸਮਾਂ ਵਾ ਸੋਸ਼ਲ ਮੀਡੀਆ ਦਾ। ਹਰ ਇਨਸਾਨ ਚਾਹੁੰਦਾ ਵਾ ਕਿ ਮੈਂ ਰਾਤੋਂ ਰਾਤ ਸਟਾਰ ਬਣਾਂ, ਇਸ ਵਾਸਤੇ ਉਹ ਨਾ ਕੋਈ ਸ਼ਾਰਟਕਟ ਅਪਣਾਉਂਦਾ ਵਾ।
ਹਾਂਜੀ।
ਤੇ ਜਿਵੇਂ ਪਹਿਲਾਂ ਕਹਿੰਦੇ ਨਾ ਵੀ ਪੰਜ ਦਰਿਆ ਚੱਲਦੇ ਆ, ਉਸ ਤੋਂ ਬਾਅਦ ਹਨਾ ਛੇਵਾਂ ਦਰਿਆ, ਕਹਿੰਦੇ ਕਿ ਨਸ਼ਿਆਂ ਦਾ ਦੌਰ ਆ ਗਿਆ ਹਨਾ, ਛੇਵਾਂ ਦਰਿਆ ਨਸ਼ਿਆਂ ਦਾ।
ਹਾਂਜੀ। ਹਾਂਜੀ।
ਹੁਣ ਸੱਤਵਾਂ ਦਰਿਆ ਇੱਕ ਵਗ ਰਿਹਾ ਵਾ, ਜਿਹੜਾ ਮਤਲਬ ਸਭ ਨੂੰ ਫੇਲ ਕਰ ਦੂਗਾ। ਸੱਤਵਾਂ ਦਰਿਆ ਜਿਹੜਾ ਚੱਲ ਰਿਹਾ ਵਾ, ਇਹ ਹੈ ਸੋਸ਼ਲ ਮੀਡੀਆ ਦਾ, ਹਨਾ।
ਹਾਂਜੀ।
ਰਾਤੋਂ ਰਾਤ ਸਟਾਰ ਹੋਣ ਦੀ ਮਤਲਬ ਦੌੜ ਲੱਗੀ ਆ।
ਹਾਂਜੀ।
ਇਹਦਾ ਕਰਕੇ ਕਈ ਲੋਕ ਸ਼ਾਰਟਕਟ ਅਪਣਾਉਂਦੇ ਆ। ਠੀਕ ਆ, ਸ਼ਾਰਟਕਟ ਅਪਣਾਉਂਦੇ ਆ ਕਿ ਪੈਸਾ ਕਮਾਇਆ ਜਾਵੇ, ਹਨਾ।
ਹਾਂਜੀ।
ਤੇ ਤਰੀਕਾ ਜਿਹੜਾ ਵਾ ਗਲਤ ਅਪਣਾਉਂਦੇ ਆ।
ਹਾਂਜੀ।
ਇਹਦਾ ਕਰਕੇ ਕਈ ਜਿਹੜੇ ਮਤਲਬ ਮੁੰਡੇ ਆ, ਹਨਾ, ਉਹਨਾਂ ਨੇ ਗਲਤ ਲਾਈਨ ਚੁਣ ਲਈ ਆ। ਤੇ ਕੁੜੀਆਂ ਜਿਹੜੀਆਂ ਵਾ, ਕੁੜੀਆਂ ਤੋਂ ਮੁੰਡੇ ਬਣੀ ਜਾ ਰਹੇ ਆ ਤੇ ਮੁੰਡਿਆਂ ਤੋਂ ਕੁੜੀਆਂ ਬਣੀ ਜਾ ਰਹੇ ਆ।
ਹਾਂਜੀ।
ਇਹ ਹੈ ਸੱਤਵਾਂ ਦਰਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹੀ ਹਾਲ ਰਿਹਾ ਤੇ ਐਮਐਲਏ ਜਿਹੜਾ ਵਾ ਇਹਨਾਂ ਦਾ ਖੜਾ ਹੋ ਸਕਦਾ ਵਾ ਸੱਤਵੇਂ ਦਰਿਆ ਦੇ ਵਿੱਚੋਂ।
ਹਾਂਜੀ। ਤੇ ਇੱਕ ਨਾ ਮੰਨ ਲਓ ਹੁਣ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਇਕੱਠ ਹੋ ਰਿਹਾ ਨਾ ਥੋੜੇ ਦਿਨਾਂ ਤੱਕ, ਇਹ ਵੀ ਇੱਕ ਵਿਸ਼ਾ ਸੋਚਣ ਵਾਲਾ ਵਾ।
ਬਿਲਕੁਲ।
ਕਿ ਪੰਜਾਬ ਦੇ ਵਿੱਚ ਹੁਣ ਹੋ ਰਿਹਾ ਕਿ ਸ਼ਰੇਆਮ ਰੋਡਾਂ ਦੇ ਉੱਤੇ, ਜਿਸ ਤਰ੍ਹਾਂ ਵੀਡੀਓ ਪਿੱਛੇ ਵਾਇਰਲ ਹੋਈ ਸੀ, ਉਹ ਬੋਲੀਆਂ ਪਾ ਰਹੇ ਸੀਗੇ, ਨੱਚਣ ਸਾਰੇ ਗੇ ਵਗੈਰਾ ਇਸ ਤਰ੍ਹਾਂ ਕਰਕੇ ਸੀਗੇ। ਤੇ ਉਹੀ ਜੇ ਇੱਥੇ ਪੰਜਾਬ 'ਚ ਹੋ ਗਿਆ ਤੇ ਕੀ ਪ੍ਰਭਾਵ ਪਏਗਾ ਉਹਦਾ?
ਪ੍ਰਭਾਵ ਪਊਗਾ, ਪ੍ਰਭਾਵ ਤੇ ਪੈ ਹੀ ਰਿਹਾ ਵਾ, ਕਿਉਂਕਿ ਬੱਚਿਆਂ ਦੇ ਹੱਥਾਂ ਵਿੱਚ ਫੋਨ ਆ, ਹਨਾ, ਰੀਲਾਂ ਵੇਖਦੇ ਆ, ਰੀਲਾਂ ਵੇਖਦੇ ਆ ਤੇ ਰੀਲਾਂ ਵੇਖ ਕੇ ਮਤਲਬ ਵੇਖਦੇ ਕਿ ਇਸ ਇਨਸਾਨ ਨੂੰ ਮਤਲਬ ਇੰਨੇ ਵਿਊ ਮਿਲ ਗਏ, ਹਨਾ।
ਹਾਂਜੀ।
ਤੇ ਉਹਦਾ ਜਿਹੜਾ ਅਸਰ ਆ ਬੱਚਿਆਂ ਤੇ ਬਹੁਤ ਜ਼ਿਆਦਾ ਪੈ ਰਿਹਾ ਵਾ।
ਹਾਂਜੀ।
ਤੇ ਸਾਨੂੰ ਚਾਹੀਦਾ ਵਾ, ਸਾਨੂੰ ਮਾਂ ਪਿਓ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਦੂਰ ਰੱਖੀਏ, ਹਨਾ। ਤੇ ਸਭ ਤੋਂ ਜ਼ਿਆਦਾ ਚਾਹੀਦਾ ਸਾਨੂੰ ਕਿ ਆਪਣੇ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰੀਏ। ਆਪਾਂ ਆਪਣੇ ਬੱਚਿਆਂ ਨੂੰ ਦੋਸਤਾਂ ਦੇ ਵਾਂਗ ਹੀ ਗਾਈਡ ਕਰਨਾ ਚਾਹੀਦਾ ਵਾ, ਫੇਰ ਕਿਤੇ ਮਤਲਬ ਇਹ ਦੌਰ ਜਿਹੜਾ ਵਾ ਦੁਬਾਰੇ ਆ ਸਕਦਾ ਵਾ।
ਹਾਂਜੀ। ਤੇ ਜਿਹੜਾ ਮੰਨ ਲਓ ਹੁਣ ਰੀਲਾਂ ਦੇ ਉੱਤੇ ਬੱਚੇ ਕੰਮ ਬੱਚਿਆਂ ਦਾ ਆਉਂਦਾ, ਸਕੂਲ ਦੇ ਟੀਚਰ ਭੇਜਦੇ ਆ, ਫੋਨ ਤਾਂ ਲਾਜ਼ਮੀ ਆ, ਫੋਨ ਤੋਂ ਬਿਨਾਂ ਵੀ ਨਹੀਂ ਨਾ ਅੱਜ ਕੱਲ੍ਹ ਗੁਜ਼ਾਰੇ ਹੈਗੇ। ਤੇ ਇਸ ਕਰਕੇ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰਨਾ ਵੀ ਜਾਇਜ਼ ਆ, ਪਰ ਇਹ ਆ ਨਾ ਕਿ ਜਦੋਂ ਬੱਚਿਆਂ ਦੇ ਸਕੂਲੇ ਆਉਂਦੇ ਆ, ਫੋਨ ਉਦੋਂ ਬੱਚਿਆਂ ਨੂੰ ਫੜਾ ਦਿੱਤਾ ਜਾਂਦਾ। ਤੇ ਹੁਣ ਜਦੋਂ ਬੱਚੇ ਵਿਹਲਾ ਟਾਈਮ ਹੁੰਦਾ, ਉਹ ਰੀਲਾਂ ਵੇਖਦੇ ਰਹਿੰਦੇ ਆ। ਕਈ ਤਾਂ ਡੱਕਦੇ ਵੀ ਨਹੀਂ, ਕਿਉਂਕਿ ਨਿੱਕੇ ਨਿੱਕੇ ਬੱਚੇ ਕਈ ਵਾਰੀ ਵੇਖੇ ਰੀਲਾਂ ਬਣਾਉਂਦੇ ਆ। ਛੋਟੀ ਜਿਹੀ ਬੱਚੀ ਉਹ ਮਾਂਗ ਦੇ ਵਿੱਚ ਸੰਧੂਰ ਭਰਦੀ ਪਈ। ਤੇ ਉਹ ਅਜੇ ਉਹ ਜਦੋਂ ਨਿੱਕੇ ਹੁੰਦੇ ਸੀ ਅਸੀਂ, ਸਾਨੂੰ ਇਹ ਹੁੰਦਾ ਸੀ ਕੁੜੀਆਂ ਦੇ ਨਾਲ ਖੇਡਾਂਗੇ, ਕੰਨ ਪੱਕ ਜੂ, ਉਹ ਹੋ ਜੂ, ਪਰ ਅੱਜ ਕੱਲ੍ਹ ਤਾਂ ਸਕੂਲਾਂ ਦੇ ਵਿੱਚ ਆਮ ਹੀ ਟੀਚਰ ਨਾਲ ਲੱਗੇ ਹੁੰਦੇ ਆ।
ਪਤਾ ਕੀ ਚੱਕਰ ਆ, ਜਿਹੜਾ ਹੋਮਵਰਕ ਆਉਂਦਾ ਨਾ ਫੋਨ ਦੇ ਉੱਤੇ, ਜ਼ਰੂਰੀ ਆ, ਫੋਨ ਵੀ ਜ਼ਰੂਰੀ ਆ, ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਾ ਵਾ, ਹਨਾ।
ਹਾਂਜੀ। ਹਾਂਜੀ।
ਪਰ ਮੈਂ ਫੇਰ ਉਹੀ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਨੂੰ ਮਤਲਬ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਵਾ। ਹੋਮਵਰਕ ਤੋਂ ਇਲਾਵਾ ਬੱਚੇ ਕੀ ਕੁਝ ਦੇਖ ਰਹੇ ਆ ਫੋਨ ਤੇ, ਹਨਾ। ਪਰ ਦੌਰ ਇਹ ਆ ਵੀ ਜੇ ਮਤਲਬ ਕੁਝ ਇਤਿਹਾਸ, ਹਨਾ, ਮੇਨ ਚੀਜ਼ ਆ, ਆਪਾਂ ਇਤਿਹਾਸ ਭੁੱਲਦੇ ਜਾ ਰਹੇ ਹਾਂ। ਅਗਰ ਇਤਿਹਾਸ ਯਾਦ ਰਹੂਗਾ ਤੇ ਇਹ ਚੀਜ਼ਾਂ ਸਾਡੇ ਤੋਂ ਦੂਰ ਰਹਿਣਗੀਆਂ, ਹਨਾ। ਇਤਿਹਾਸ ਯਾਦ ਰਹੂਗਾ, ਚੀਜ਼ਾਂ ਦੂਰ ਰਹਿਣਗੀਆਂ, ਹਨਾ। ਤੇ ਮਾਵਾਂ ਖੁਦ ਆਪਣੇ ਬੱਚਿਆਂ ਦੇ ਨਾਲ ਰੀਲਾਂ ਬਣਾਉਂਦੀਆਂ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮਤਲਬ ਵੱਧ ਰਿਹਾ ਕੰਮ। ਜੇ ਨਾ ਇਹਨੂੰ ਬ੍ਰੇਕ ਲੱਗੀ, ਹਨਾ, ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਹੋ ਸਕਦਾ ਇਸ ਚੀਜ਼ ਨੂੰ ਲੈ ਕੇ।
ਸੋ ਇਹ ਇੰਨੀਆਂ ਕੁ ਗੱਲਾਂ ਦੇ ਨਾਲ ਅੱਜ ਤੁਹਾਡੇ ਤੋਂ ਇਜਾਜ਼ਤ ਮੰਗਦੇ ਆ। ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਜਰੂਰ ਸ਼ੇਅਰ ਕਰਿਓ।